ਅੰਮ੍ਰਿਤਸਰ 'ਚ ਜਥੇਦਾਰ ਗਿਆਨੀ ਗੜਗੱਜ ਦਾ ਵਿਰੋਧ। ਬੱਬਰ ਖਾਲਸਾ ਦੇ ਮਹਿਲ ਸਿੰਘ ਬੱਬਰ ਦੇ ਭੋਗ ਮੌਕੇ ਇੱਕ ਸ਼ਖਸ ਨੇ ਜਥੇਦਾਰ ਨੂੰ ਸਰੋਪਾ ਦੇਣ ਤੋਂ ਰੋਕਿਆ, ਪਰ ਅਕਾਲ ਤਖਤ ਸਾਹਿਬ ਸਕੱਤਰੇਤ ਨੇ ਵਿਰੋਧ ਦੀ ਗੱਲ ਨਕਾਰੀ। ਮੁਸਲਿਮ ਭਾਈਚਾਰੇ ਦੇ ਵਕਫ ਦੇ ਵਫਦ ਦੀ ਵਕਫ ਬਿੱਲ ਨੂੰ ਲੈ ਕੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਨਾਲ ਮੁਲਾਕਾਤ, ਦੋਵੇਂ ਧਰਮਾਂ ਨੂੰ ਦਰਪੇਸ਼ ਚੁਣੌਤੀਆਂ ਤੇ ਹੋਈ ਚਰਚਾ। ਜਥੇਦਾਰ ਨੇ ਮੁਸਲਿਮ ਵਫਦ ਨੂੰ ਦਿੱਤਾ ਸਹਿਯੋਗ ਦਾ ਭਰੋਸਾ। ਸੁਖਬੀਰ ਸਿੰਘ ਬਾਦਲ ਦੀ ਪਟੀਸ਼ਨ ਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ। ਸੁਖਬੀਰ ਬਾਦਲ ਨੇ ਆਪਣੇ ਤੇ ਹੋਏ ਹਮਲੇ ਦੀ ਸੀਬੀਆਈ ਜਾਂ ਐਨਆਈਏ ਜਾਂਚ ਦੀ ਕੀਤੀ ਮੰਗ, ਤੀਹ ਅਪ੍ਰੈਲ ਨੂੰ ਅਗਲੀ ਸੁਣਵਾਈ। ਉੱਨੀ ਸੌ ਚੁਰਾਸੀ ਸਿੱਖ ਨਸਲਕੁਸ਼ੀ ਮਾਮਲੇ 'ਚ ਟਾਈਟਲਰ ਖਿਲਾਫ ਮਨਜੀਤ ਸਿੰਘ ਜੀਕੇ ਨੇ ਦਿੱਤੀ ਗਵਾਹੀ। ਰਾਊਜ਼ ਵੈਨਿਊ ਕੋਰਟ ਨੂੰ ਕਥਿਤ ਸੀਡੀ ਸੌਂਪੀ। ਫੁਲਕਾ ਬੋਲੇ, ਸੀਡੀ 'ਚ ਸੌ ਲੋਕਾਂ ਦੇ ਕਤਲ ਦਾ ਦਾਅਵਾ ਕਰ ਰਿਹਾ ਟਾਈਟਲਰ। ਸੁਲਤਾਨਪੁਰ ਲੋਧੀ 'ਚ ਰਾਜਾ ਬਨਾਮ ਰਾਣੇ ਦਾ ਸ਼ਕਤੀ ਪ੍ਰਦਰਸ਼ਨ। ਕੱਲ ਕਾਂਗਰਸ ਦੇ ਦੋਵੇਂ ਆਗੂਆਂ ਦੀਆਂ ਵੱਖੋ-ਵੱਖ ਰੈਲੀਆਂ। ਨਵਜੋਤ ਨਵਤੇਜ ਚੀਮਾ ਵੱਲੋਂ ਰੱਖੀ ਰੈਲੀ 'ਚ ਪਹੁੰਚਣਗੇ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ। ਰਾਣਾ ਗੁਰਜੀਤ ਤੇ ਉਹਨਾਂ ਦੇ ਬੇਟੇ ਦੇ ਖਿਲਾਫ ਈਡੀ ਦੀ ਵੱਡੀ ਕਾਰਵਾਈ। ਰਾਣਾ ਸ਼ੂਗਰ ਲਿਮਟਿਡ ਦੀ ਬਾਈ ਕਰੋੜ ਦੀ ਪ੍ਰਾਪਰਟੀ ਅਟੈਚ, ਫੇਮਾ ਐਕਟ ਤਹਿਤ ਲਿਆ ਐਕਸ਼ਨ। ਦੋ ਦਿਨਾਂ ਦੇ ਰਿਮਾਂਡ ਤੇ ਮੁਲਜ਼ਮ ਕਾਂਸਟੇਬਲ ਅਮਨਦੀਪ ਕੌਰ, ਪੁਲਿਸ ਨੇ ਸੱਤ ਦਿਨਾਂ ਦਾ ਮੰਗਿਆ ਸੀ ਰਿਮਾਂਡ। ਬੀਤੇ ਦਿਨੀ ਹੀ ਚਿੱਟੇ ਨਾਲ ਗ੍ਰਿਫਤਾਰ ਹੋਈ ਸੀ ਅਮਨਦੀਪ। ਬਠਿੰਡਾ ਪੁਲਿਸ ਦੇ ਸਾਹਮਣਿਓਂ ਨਿਕਲਿਆ ਚਿੱਟੇ ਦੇ ਕੇਸ 'ਚ ਨਾਮਜ਼ਦ ਮੁਲਜ਼ਮ। ਕੋਰਟ ਕੰਪਲੈਕਸ 'ਚ ਪਤਨੀ ਨਾਲ ਕੁੱਟਮਾਰ ਤੋਂ ਬਾਅਦ ਹੋਇਆ ਰਫੂ ਚੱਕਰ। ਮੌਕੇ ਤੇ ਮੌਜੂਦ ਪੁਲਿਸ ਨੇ ਨਹੀਂ ਕੀਤਾ ਗ੍ਰਿਫਤਾਰ। ਪੰਜਾਬ ਸਕੂਲ ਸਿੱਖਿਆ ਬੋਰਡ ਨੇ ਐਲਾਨਿਆ ਅੱਠਵੀਂ ਦਾ ਨਤੀਜਾ। ਹੁਸ਼ਿਆਰਪੁਰ ਦੇ ਪੁਨੀਤ ਨੇ ਕੀਤਾ ਟੌਪ, ਫਰੀਦਕੋਟ ਦੀ ਨਵਜੋਤ ਕੌਰ ਨੇ ਦੂਜਾ ਸਥਾਨ ਤਾਂ ਤੀਜੇ ਨੰਬਰ ਤੇ ਰਹੀ ਅੰਮ੍ਰਿਤਸਰ ਦੀ ਨਵਜੋਤ। ਨਰਾਤਿਆਂ ਦੌਰਾਨ ਮੁੱਖ ਮੰਤਰੀ ਮਾਨ ਨੇ ਨੈਣਾ ਦੇਵੀ ਮੰਦਿਰ 'ਚ ਟੇਕਿਆ ਮੱਥਾ। ਪਤਨੀ ਗੁਰਪ੍ਰੀਤ ਕੌਰ ਵੀ ਹੋਏ ਨਤਮਸਤਕ, ਮਾਤਾ ਰਾਣੀ ਦਾ ਲਿਆ ਆਸ਼ੀਰਵਾਦ। ਸਤਿ ਸ਼੍ਰੀ ਅਕਾਲ, news18 punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸੱਤ ਵਾਲੀਆਂ ਖਬਰਾਂ 'ਚ ਅੱਜ ਜ਼ਿਕਰ ਬਠਿੰਡਾ ਦੀ ਉਸ ਕਾਂਸਟੇਬਲ ਦਾ ਜਿਸ ਦੀ ਚਰਚਾ ਲਗਾਤਾਰ ਵੱਡੇ ਹਾਈ ਪ੍ਰੋਫਾਈਲ ਗਲਿਆਰਿਆਂ 'ਚ ਹੋ ਰਹੀ ਹੈ, ਲਗਾਤਾਰ ਵੱਡੇ ਵੱਡੇ ਖੁਲਾਸੇ ਹੋ ਰਹੇ ਨੇ। ਜ਼ਿਕਰ ਸ਼੍ਰੀ ਅਕਾਲ ਤਖਤ ਸਾਹਿਬ ਦਾ, ਅਕਾਲ ਤਖਤ ਸਾਹਿਬ ਵੱਲੋਂ ਆਏ ਬਿਆਨਾਂ ਦਾ, ਅਕਾਲ ਤਖਤ ਸਾਹਿਬ ਤੇ ਹੋਈਆਂ ਮੀਟਿੰਗਾਂ ਦਾ ਤੇ ਹੋਰ ਬਹੁਤ ਸਾਰੀਆਂ ਖਬਰਾਂ ਤੇ ਅੱਜ ਸੱਤ ਵਜੇ ਦੇ ਇਸ ਬੁਲੇਟਿਨ ਦੇ ਵਿੱਚ ਨਜ਼ਰ ਪਾਵਾਂਗੇ। ਸ਼ੁਰੂਆਤ ਕਰਦੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ।
ਜਿਸ ਦਾ ਸਾਹਮਣਾ ਜਥੇਦਾਰ ਗਿਆਨੀ ਗੜਗੱਜ ਨੂੰ ਕਰਨਾ ਪਿਆ। Giani Kuldeep Singh Gargaj ਇੱਕ ਸਮਾਗਮ 'ਚ ਗਏ ਤੇ ਉੱਥੇ ਉਹਨਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ, ਉਹਨਾਂ ਨੂੰ ਸਿਰੋਪਾ ਪਾਉਣ ਤੋਂ ਰੋਕ ਦਿੱਤਾ ਗਿਆ। ਹਾਲਾਂਕਿ ਅਕਾਲ ਤਖਤ ਸਾਹਿਬ ਸਕੱਤਰੇਤ ਇਸ ਵਿਰੋਧ ਹੋਣ ਤੋਂ ਇਨਕਾਰ ਕਰ ਰਿਹਾ।
ਅਕਾਲ ਤਖਤ ਸਾਹਿਬ ਦੇ ਜਥੇਦਾਰ Giani Kuldeep Singh Gargaj ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ ਤੇ ਇਹ ਵਿਰੋਧ ਹੋਇਆ ਅੰਮ੍ਰਿਤਸਰ ਦੇ ਵਿੱਚ, ਜਿੱਥੇ ਖਾਲਿਸਤਾਨੀ ਦਹਿਸ਼ਤਗਰਦ ਮਹਿਲ ਸਿੰਘ ਬੱਬਰ ਦੇ ਭੋਗ ਤੇ ਸ਼ਾਮਲ ਹੋਣ ਲਈ ਜਥੇਦਾਰ ਸਾਹਿਬ ਗਏ ਸਨ ਤੇ ਜਦੋਂ ਉਹ ਮਹਿਲ ਸਿੰਘ ਬੱਬਰ ਦੇ ਪਰਿਵਾਰ ਨੂੰ ਸਿਰੋਪਾਉ ਨਾਲ ਸਨਮਾਨਿਤ ਕਰਨ ਲੱਗੇ ਤਾਂ ਉੱਥੇ ਮੌਜੂਦ ਜਰਨੈਲ ਸਿੰਘ ਸਖੀਰਾ ਨਾਂ ਦੇ ਸ਼ਖਸ ਨੇ ਇਸ ਦਾ ਵਿਰੋਧ ਕਰ ਦਿੱਤਾ ਅਤੇ ਸਿਰੋਪਾਉ ਪਾਉਣ ਤੋਂ ਰੋਕਿਆ ਤੇ ਕਿਹਾ ਕਿ ਕੌਮ ਹਾਲੇ ਇਹਨਾਂ ਨੂੰ ਜਥੇਦਾਰ ਨਹੀਂ ਮੰਨਦੀ।
ਜਥੇਦਾਰ ਦਾ ਵਿਰੋਧ ਕੀਤਾ। ਵੇਖੋ, ਅਸੀਂ ਜਥੇਦਾਰ ਨਾ ਹਰਪ੍ਰੀਤ ਨੂੰ ਮੰਨਦੇ ਸੀ, ਨਾ ਅਸੀਂ ਰਘਬੀਰ ਸਿੰਘ ਨੂੰ ਮੰਨਦੇ, ਨਾ ਅਸੀਂ ਇਹਨੂੰ ਮੰਨਦੇ। ਸਾਡੇ ਜਥੇਦਾਰ ਹੈਗੇ ਆ ਕੌਮ ਦੇ ਭਾਈ ਜਗਤਾਰ ਸਿੰਘ ਜੀ ਹਵਾਰਾ ਤੇ ਐਕਟਿੰਗ ਜਥੇਦਾਰ ਭਾਈ ਧਿਆਨ ਸਿੰਘ ਜੀ ਮੰਡ। ਜਥੇਦਾਰਾਂ ਦੀ ਬਦਲੀ ਕਰਤੀ, ਹਰਪ੍ਰੀਤ ਸਿੰਘ ਹਣਾ ਦੀ ਬਦਲੀ ਕਰਤੀ, ਰਘਬੀਰ ਸਿੰਘ ਹਣਾ ਦੀ ਕਰਤੀ। ਫੇਰ ਜਿਹੜਾ ਫਿੱਟ ਬੈਠਾ ਗੜਗੱਜ ਸਿੰਘ ਜਥੇਦਾਰ, ਉਹਨੂੰ ਇਹਨਾਂ ਨੇ ਆਪਣਾ ਜਥੇਦਾਰ ਬਣਾ ਲਿਆ। ਫਿਰ ਕੌਮ ਨੂੰ ਇਹ ਕਦੀ ਗੱਲਾਂ ਮਨਜ਼ੂਰ ਨਹੀਂ ਹੁੰਦੀਆਂ। ਜਦੋਂ ਅਕਾਲ ਤਖਤ ਸਾਹਿਬ ਦੇ ਮਾਨ ਮਰਜ਼ਾਦਾ ਨੂੰ ਢਹਿ ਢੇਰੀ ਕੀਤਾ ਜਾਂਦਾ, ਉੱਥੇ ਫਿਰ ਖਾਲਸਾ ਪੰਥ ਆਪਣੀ ਆਵਾਜ਼ ਬੁਲੰਦ ਕਰਦਾ। ਮੇਰੀ ਜ਼ਮੀਰ ਨੇ ਆਵਾਜ਼ ਦਿੱਤੀ ਕਿ ਅੱਜ ਆਪਾਂ ਇਹ ਕੰਮ ਹੋਣ ਨਹੀਂ ਦੇਣਾ, ਤੇ ਮੈਂ ਗੁਰੂ ਸਾਹਿਬ ਮੇਰੇ ਨਾਲ ਸੀ, ਅੰਗ ਸੰਗ ਸੀ। ਇਹ ਕੰਮ ਮੈਂ ਫਿਰ ਉਹਨਾਂ ਦੀ ਹਾਜ਼ਰੀ ਦੇ ਵਿੱਚ ਜਿਹੜਾ ਕਿਹਾ ਵੀ ਤੁਸੀਂ ਸਰੋਪਾ ਨਹੀਂ ਦੇਣਾ।
ਹਾਲਾਂਕਿ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਨੇ ਜਥੇਦਾਰ ਦੇ ਵਿਰੋਧ ਦੀ ਗੱਲ ਨੂੰ ਖਾਰਜ ਕੀਤਾ ਕਿ ਸਿਰੋਪਾਉ ਬਾਰੇ ਖਬਰ ਨੂੰ ਗਲਤ ਰੰਗਤ ਦਿੱਤੀ ਜਾ ਰਹੀ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਤਲਖ ਮਾਹੌਲ ਨਹੀਂ ਬਣਿਆ ਤੇ ਸਮਾਗਮ ਸ਼ਾਂਤਮਈ ਢੰਗ ਨਾਲ ਸੰਪੰਨ ਹੋਇਆ। ਤੇ ਉਧਰ ਭਾਜਪਾ ਨੇ ਜਥੇਦਾਰ ਦੇ ਅਪਮਾਨ ਨੂੰ ਅਕਾਲ ਤਖਤ ਸਾਹਿਬ ਦਾ ਅਪਮਾਨ ਦੱਸਿਆ।
ਖਾਲਿਸਤਾਨੀ ਵਿਚਾਰਧਾਰਾ ਨੂੰ ਦੇਸ਼ ਜਾਂ ਸੂਬਾ ਬਿਲਕੁਲ ਨਹੀਂ ਮੰਨਦਾ। ਇਹ ਦੇਸ਼ ਨੂੰ ਤੋੜਨ ਦੀ ਸਾਜ਼ਿਸ਼ ਹੈ, ਵੰਡੀਆਂ ਪਾਉਣ ਦੀ ਸਾਜ਼ਿਸ਼ ਹੈ। ਇਸ ਤੋਂ ਇਹ ਸਿੱਖ ਕੌਮ 'ਚ ਵੀ ਵੰਡੀਆਂ ਪਾ ਰਹੇ ਨੇ। ਇਸ ਤੋਂ ਸੁਚੇਤ ਰਹਿਣ ਦੀ ਜ਼ਰੂਰਤ ਹੈ ਤੇ ਇਸ ਕਰਕੇ ਇਹਨਾਂ ਨੂੰ ਬਰਦਾਸ਼ਤ ਨਾ ਕੀਤਾ ਜਾਵੇ, ਨਾ ਹੀ ਇਹਨਾਂ ਦੇ ਪ੍ਰੋਗਰਾਮਾਂ 'ਚ ਜਾਇਆ ਜਾਵੇ ਤੇ ਨਾ ਹੀ ਇਹਨਾਂ ਨੂੰ ਬੁਲਾਇਆ ਜਾਵੇ। ਇਹਨਾਂ ਦਾ ਸਮਾਜਿਕ ਬਾਈਕਾਟ ਹੋਣਾ ਚਾਹੀਦਾ। ਇਹ ਜੋ ਜਿਸ ਤਰ੍ਹਾਂ ਦੀਆਂ ਰੀਤੀ ਰਿਵਾਜ, ਜਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਇਹ ਮੈਂ ਸਮਝਦਾ ਕਿ ਜਥੇਦਾਰ ਸਾਹਿਬ ਨੂੰ ਅਪਮਾਨਿਤ ਕਰਨਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਇੰਸਟੀਟਿਊਸ਼ਨ ਦਾ ਅਪਮਾਨ ਆ।
ਜ਼ਿਕਰਯੋਗ ਹੈ ਕਿ ਬੀਤੇ ਦਿਨੀ ਖਾਲਿਸਤਾਨੀ ਅੱਤਵਾਦੀ ਮਹਿਲ ਸਿੰਘ ਬੱਬਰ ਦੀ ਪਾਕਿਸਤਾਨ ਦੇ ਨਨਕਾਣਾ ਸਾਹਿਬ 'ਚ ਮੌਤ ਹੋ ਗਈ ਸੀ, ਜੋ ਭਾਰਤ 'ਚ ਵੀ ਕਈ ਅੱਤਵਾਦੀ ਵਾਰਦਾਤਾਂ 'ਚ ਸ਼ਾਮਲ ਸੀ ਤੇ ਉਹ ਉੱਨੀ ਸੌ ਤਰਾਨਵੇਂ 'ਚ ਪਾਕਿਸਤਾਨ ਭੱਜ ਗਿਆ ਸੀ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, ਨਿਊਜ਼ ਅਠਾਰਾਂ।
ਤਾਂ ਵਿਰੋਧ ਦਾ ਅਸੀਂ ਜ਼ਿਕਰ ਕਰ ਰਹੇ ਸੀ ਜਥੇਦਾਰ ਅਕਾਲ ਤਖਤ ਸਾਹਿਬ ਦਾ। ਉਧਰ ਅੱਜ ਮੁਸਲਿਮ ਭਾਈਚਾਰਾ ਵੀ ਆਪਣਾ ਵਿਰੋਧ ਲੈ ਕੇ ਪਹੁੰਚਿਆ, ਯਾਨੀ ਮੁਸਲਿਮ ਭਾਈਚਾਰੇ ਦੇ ਇੱਕ ਵਫਦ ਵੱਲੋਂ ਜਥੇਦਾਰ ਅਕਾਲ ਤਖਤ ਸਾਹਿਬ ਨਾਲ ਮੁਲਾਕਾਤ ਕੀਤੀ ਗਈ। ਮੁਸਲਿਮ ਭਾਈਚਾਰੇ ਨੇ ਵਕਫ ਬਿੱਲ ਦਾ ਮੁੱਦਾ ਚੱਕਿਆ। ਜਥੇਦਾਰ ਵੱਲੋਂ ਇਸ ਮੁੱਦੇ ਤੇ ਮੁਸਲਿਮ ਭਾਈਚਾਰੇ ਨੂੰ ਸਹਿਯੋਗ ਦਾ ਪੂਰਨ ਭਰੋਸਾ ਦਿੱਤਾ ਗਿਆ। ਇਸ ਮੁਲਾਕਾਤ ਦੇ ਦੌਰਾਨ ਦੋਨਾਂ ਧਰਮਾਂ ਨੂੰ ਦਰਪੇਸ਼ ਚੁਣੌਤੀਆਂ ਤੇ ਚਰਚਾ ਹੋਈ। ਜਥੇਦਾਰ ਅਕਾਲ ਤਖਤ ਸਾਹਿਬ ਨੇ ਕਿਹਾ ਕਿ ਇਹ ਦੇਸ਼ ਸਭ ਦਾ ਹੈ ਔਰ ਇਸ ਦੇਸ਼ ਦੇ ਵਿੱਚ ਸਭ ਨੂੰ ਬਰਾਬਰ ਦੇ ਅਧਿਕਾਰ ਨੇ। ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਬੰਦੀ ਸਿੰਘਾਂ ਦਾ ਵੀ ਜ਼ਿਕਰ ਕੀਤਾ ਗਿਆ। ਉਹਨਾਂ ਕਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਤੇ ਸਰਕਾਰ ਚੁੱਪ ਕਿਉਂ ਰਹਿੰਦੀ ਹੈ? ਬੰਦੀ ਸਿੰਘਾਂ ਦੀ ਰਿਹਾਈ ਤੇ ਸਰਕਾਰ ਕਦੋਂ ਫੈਸਲਾ ਲਏਗੀ? ਹਾਲਾਂਕਿ ਕੋਰਟਾਂ ਵੀ ਇਸ ਦੇ ਵਿੱਚ ਸਰਕਾਰ ਨੂੰ ਫੈਸਲਾ ਲੈਣ ਦੇ ਲਈ ਕਹਿ ਚੁੱਕੀਆਂ ਨੇ। ਮੁਸਲਿਮ ਭਾਈਚਾਰੇ ਦੀ ਜ਼ਮੀਅਤ ਉਲੇਮਾ ਏ ਹਿੰਦ ਸੰਸਥਾ ਦੇ ਇੱਕ ਵਫਦ ਵੱਲੋਂ ਅੱਜ ਜਥੇਦਾਰ ਅਕਾਲ ਤਖਤ ਸਾਹਿਬ ਨਾਲ ਮੁਲਾਕਾਤ ਕੀਤੀ ਗਈ ਸੀ। ਇਸ ਵਫਦ ਨੇ ਕਿਹਾ ਕਿ ਉਹਨਾਂ ਦੀ ਸੰਸਥਾ ਨੇ ਸਿੱਖਾਂ ਦੇ ਸਰਵਉੱਚ ਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਲੰਮੇ ਸਮੇਂ ਤੋਂ ਸਾਂਝ ਬਣਾ ਕੇ ਰੱਖੀ ਹੋਈ ਹੈ, ਤਾਂ ਜੋ ਦੋਵੇਂ ਭਾਈਚਾਰਿਆਂ 'ਚ ਆਪਸੀ ਸਾਂਝ ਕਾਇਮ ਰਹੇ ਤੇ ਕੋਈ ਮਤਭੇਦ ਜਾਂ ਮਸਲਾ ਸਾਹਮਣੇ ਆਉਣ ਤੇ ਮਿਲ ਬੈਠ ਕੇ ਸੁਖਾਵੇਂ ਮਾਹੌਲ 'ਚ ਹੱਲ ਕਰ ਲਿਆ ਜਾਵੇ।
ਦੇਖੋ, ਗੱਲ ਇਹ ਵੀ ਆ ਕਿ ਹਾਂਜੀ, ਮੇਰੇ ਕੋਲ ਆਏ ਸੀ ਉਹ ਔਰ ਬੜੀ ਲੰਬੀ ਚਰਚਾ ਹੋਈ ਆਪਣੀ। ਮੇਰੇ ਹਿਸਾਬ ਦੇ ਨਾਲ ਇਹ ਦੇਸ਼ ਸਾਰਿਆਂ ਦਾ ਵਾ ਤੇ ਸਾਰਿਆਂ ਨੂੰ ਇੱਥੇ ਬੜੀ ਖੁਸ਼ੀ ਦੇ ਨਾਲ ਰਹਿਣ ਦਾ ਹੱਕ ਆ ਤੇ ਕੋਈ ਵੀ ਇਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ ਜਿਹਦੇ 'ਚ ਕਿਸੇ ਕੌਮ ਨੂੰ ਇਹ ਲੱਗੇ ਵੀ ਸਾਡੇ ਹੱਕ ਖੋਏ ਜਾ ਰਹੇ ਆ। ਸਾਨੂੰ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੋਂ ਸੇਧ ਲੈਣ ਦੀ ਲੋੜ ਆ ਵੀ ਜਦੋਂ ਉਹਨਾਂ ਦਾ ਰਾਜ ਸੀ ਤਾਂ ਉਹਨਾਂ ਦੀ ਕੈਬਨਿਟ ਦੇ ਵਿੱਚ ਵੱਖ-ਵੱਖ ਕੌਮਾਂ ਦੇ ਨੁਮਾਇੰਦੇ ਵੀ ਸੀ, ਉਹਨਾਂ ਦਾ ਬਰਾਬਰ ਮਾਣ ਸਨਮਾਨ ਵੀ। ਤੋ ਮਾਣ ਸਨਮਾਨ ਸਾਰਿਆਂ ਦਾ ਰਹਿਣਾ ਚਾਹੀਦਾ, ਕਿਸੇ ਦਾ ਵੀ ਹੱਕ ਜਾਂ ਕਿਸੇ ਦੇ ਰਾਈਟ ਖੋਹਣ ਦਾ ਮੇਰੇ ਹਿਸਾਬ ਨਾਲ ਤੇ ਕਿਸੇ ਨੂੰ ਹੱਕ ਜਿਹੜਾ ਉਹ ਨਹੀਂ ਹੈਗਾ। ਦੂਜੀ ਗੱਲ।
ਤੇ ਇੱਕ ਖਬਰ ਪਾਣੀਪਤ ਤੋਂ ਹੈ। ਪਾਣੀਪਤ ਦੇ ਗੁਰੂ ਘਰ ਦੇ ਵਿੱਚ ਬੇਅਦਬੀ ਹੋਈ ਹੈ। ਸਤਕਾਰ ਕਮੇਟੀ ਨੇ ਇਸ ਦੀ ਸ਼ਿਕਾਇਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੀਤੀ ਹੈ ਕਿ ਗੁਰੂ ਘਰ ਦੇ ਅੰਦਰ ਇੱਕ ਦੇਹਧਾਰੀ ਗੁਰੂ ਦੀ ਪੂਜਾ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਹ ਪੂਜਾ ਹੋ ਰਹੀ ਹੈ। ਪੂਜਾ ਦੀ ਵੀਡੀਓ ਸਾਹਮਣੇ ਆਈ ਹੈ। ਸਤਕਾਰ ਕਮੇਟੀ ਦਾ ਇਲਜ਼ਾਮ ਹੈ ਕਿ ਗੁਰੂ ਘਰ 'ਚ ਮੰਦਰ ਬਣਾਉਣ ਦੀ ਕੋਸ਼ਿਸ਼ ਹੈ। ਕਮੇਟੀ ਨੇ ਜਥੇਦਾਰ ਅਕਾਲ ਤਖਤ ਸਾਹਿਬ ਤੋਂ ਇਸ ਤੇ ਕਾਰਵਾਈ ਦੀ ਮੰਗ ਕੀਤੀ ਹੈ। ਹਾਲਾਂਕਿ ਇਹ ਵੀਡੀਓ ਪੁਰਾਣੀ ਦੱਸੀ ਜਾ ਰਹੀ ਹੈ, ਪਰ ਪਾਣੀਪਤ ਤੋਂ ਆਈ ਇਹ ਵੀਡੀਓ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪ ਕੇ ਉਹਨਾਂ ਨੂੰ ਇੱਕ ਮੰਗ ਪੱਤਰ ਦੇ ਕੇ ਇਸ ਮਾਮਲੇ 'ਚ ਕਾਰਵਾਈ ਮੰਗੀ ਗਈ ਹੈ।
ਤੇ ਆਪਾਂ ਸਿੰਘ ਸਾਹਿਬਾਂ ਕੋਲ ਅਸੀਂ ਪਹੁੰਚੇ ਹਾਂ ਇੱਥੇ, ਜੋ ਪਾਣੀਪਤ ਦੇ ਵਿੱਚ ਜੋ ਵੱਖ-ਵੱਖ ਸਥਾਨਾਂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਇੱਕ ਪਖੰਡੀ ਸਾਧ ਵੱਲੋਂ ਜਾਂ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਇੱਕ ਮਰਿਆਦਾ ਤੋਂ ਉਲਟ ਜੋ ਕੰਮ ਕੀਤੇ ਜਾ ਰਹੇ ਆ। ਹਰ ਸਾਲ ਜੋ ਮਰਿਆਦਾ ਤੋਂ ਉਲਟ ਕੰਮ ਹੁੰਦੇ ਆ, ਸਾਡੇ ਕੋਲੋਂ ਆਵਾਜ਼ ਉਠਾਈ ਜਾਂਦੀ ਹੈ, ਜੋ ਉੱਥੇ ਦੀ ਕੁਝ ਕਮੇਟੀਆਂ ਜੋ ਉਹਨਾਂ ਨਾਲ ਰਲੀਆਂ ਹੋਈਆਂ ਹਨ, ਸਾਡੇ ਨਾਲ ਖੜੇ ਹੋਣ ਦੀ ਬਜਾਏ ਸਾਨੂੰ ਕਹਿੰਦੀਆਂ ਹਨ ਵੀ ਤੁਸੀਂ ਪਾਣੀਪਤ ਦਾ ਮਾਹੌਲ ਖਰਾਬ ਕਰ ਰਹੇ ਹੋ। ਤੇ ਸਾਧ ਸੰਗਤ ਜਿਹੜੇ ਹਰ ਸਾਲ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜੋ ਗੱਦੀਆਂ ਲਾ ਕੇ ਬੈਠਦੇ ਹਨ, ਮਾਹੌਲ ਉਹ ਖਰਾਬ ਕਰਦੇ ਹਨ, ਨਾ ਕਿ ਅਸੀਂ ਕਰਦੇ ਹਾਂ। ਅਸੀਂ ਉਹਨਾਂ ਨੂੰ ਜਾ ਕੇ ਦੱਸਦੇ ਹਾਂ ਵੀ ਜੋ ਅਕਾਲ ਤਖਤ ਸਾਹਿਬ ਦੀ ਜੋ ਮਰਿਆਦਾ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਉੱਥੇ ਕਿਸੇ ਨੂੰ ਗੱਦੀ ਲਾ ਕੇ ਬਹਿਣ ਦੀ ਹਮਾਇਤ ਨਹੀਂ ਦਿੱਤੀ ਜਾ ਸਕਦੀ, ਨਾ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਿਸੇ ਤਰੀਕੇ ਦਾ ਪ੍ਰਕਾਸ਼ ਹੋ ਸਕਦਾ। ਜਦ ਦਸਮ ਗ੍ਰੰਥ ਨੂੰ ਵੀ ਪ੍ਰਕਾਸ਼ ਨਹੀਂ ਕੀਤਾ ਜਾ ਸਕਦਾ, ਮਰਿਆਦਾ ਦੇ ਵਿੱਚ ਲਿਖਿਆ, ਤੇ ਫਿਰ ਜਿਹੜੇ ਦੇਵੀ ਦੇਵਤਿਆਂ ਦੇ ਜਿਹੜੇ ਹਿੰਦੂ ਧਰਮਾਂ ਦੇ ਜਿਹੜੇ ਗ੍ਰੰਥ ਆ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਿਵੇਂ ਅਸੀਂ ਪ੍ਰਕਾਸ਼ ਕਰਨ ਦੇ ਸਕਦੇ ਹਾਂ? ਮਨਮੁਖ ਕਹਿ ਲੋ ਲੋਕ ਨੇ ਜਿਹੜੇ ਮਰਿਆਦਾ ਨੂੰ ਸਮਝਦੇ ਨਹੀਂ, ਜਿਹੜੇ ਅੰਮ੍ਰਿਤਧਾਰੀ ਨਹੀਂ। ਜਿਹੜਾ ਅੰਮ੍ਰਿਤਧਾਰੀ ਹੋਏਗਾ, ਉਹ ਕਦੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹਜ਼ੂਰੀ ਦੇ ਵਿੱਚ ਇਦਾਂ ਦਾ ਕੰਮ ਨਹੀਂ ਕਰੇਗਾ। ਜਿਹੜੇ ਪ੍ਰਬੰਧਕ ਕਮੇਟੀ ਜਿਹੜੇ ਅੰਮ੍ਰਿਤਧਾਰੀ ਨਹੀਂ, ਜਿਨ੍ਹਾਂ ਨੂੰ ਮਰਿਆਦਾ ਦਾ ਨਹੀਂ ਪਤਾ, ਉਹ ਇਹੋ ਜਿਹੇ ਕੰਮ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕਰਾਉਂਦੇ ਆ।
ਤੇ ਜ਼ਿਕਰ ਕਰਦੇ ਹਾਂ ਸੁਖਬੀਰ ਸਿੰਘ ਬਾਦਲ ਦਾ। ਚਾਰ ਦਸੰਬਰ ਦਾ ਚਾਰ ਦਸੰਬਰ ਨੂੰ ਸੁਖਬੀਰ ਸਿੰਘ ਬਾਦਲ ਤੇ ਹਮਲੇ ਦੀ ਕੋਸ਼ਿਸ਼ ਹੋਈ ਸੀ ਜਾਂ ਕਹੀਏ ਹਮਲਾ ਹੋਇਆ ਸੀ, ਜਿਸ ਨੂੰ ਲੈ ਕੇ ਉਹਨਾਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕਰਕੇ ਐਨਆਈਏ ਜਾਂ ਸੀਬੀਆਈ ਤੋਂ ਇਸ ਦੀ ਜਾਂਚ ਕਰਵਾਉਣ ਦੀ ਮੰਗ ਕੀਤੀ ਹੈ। ਖੁਦ ਤੇ ਹੋਏ ਹਮਲੇ ਨੂੰ ਲੈ ਕੇ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਬਾਦਲ ਨੇ ਹਾਈ ਕੋਰਟ ਦਾ ਰੁਖ ਕੀਤਾ ਹੈ। ਇਸ ਮਾਮਲੇ ਦੀ ਸੀਬੀਆਈ ਜਾਂ ਐਨਆਈਏ ਜਾਂਚ ਦੀ ਮੰਗ ਕੀਤੀ ਹੈ। ਆਪਣੀ ਪਟੀਸ਼ਨ 'ਚ ਸੁਖਬੀਰ ਬਾਦਲ ਨੇ ਪੰਜਾਬ ਪੁਲਿਸ ਤੇ ਸਵਾਲ ਚੱਕੇ ਨੇ ਕਿ ਐਫ ਆਈ ਆਰ 'ਚ ਤੱਥਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਮੇਰੇ ਬਿਆਨ ਦਰਜ ਨਹੀਂ ਕੀਤੇ ਗਏ, ਹਮਲੇ ਤੋਂ ਬਾਅਦ ਵੀ ਮੁਲਜ਼ਮ ਧਮਕੀਆਂ ਦੇ ਰਿਹਾ ਹੈ, ਮੁਲਜ਼ਮ ਦਾ ਪਹਿਲਾਂ ਤੋਂ ਅਪਰਾਧਿਕ ਰਿਕਾਰਡ ਹੈ ਤੇ ਹਮਲਾ ਕਰਨ ਵਾਲਾ ਕਥਿਤ ਅੱਤਵਾਦੀ ਹੈ। ਸੁਣਵਾਈ ਤੋਂ ਬਾਅਦ ਪਾਰਟੀ ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਮੀਡੀਆ ਦੇ ਮੁਖਾਤਿਬ ਹੋਏ। ਮਾਮਲੇ ਦੀ ਹੋਈ ਜਾਂਚ ਨੂੰ ਲੈ ਕੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਕਟਹਿਰੇ 'ਚ ਖੜਾ ਕਰ ਦਿੱਤਾ।
ਉਹ ਸਾਰੀਆਂ ਗੱਲਾਂ ਨੇ ਇੱਕ ਚੀਜ਼ ਸਾਬਤ ਕਰਤੀ ਕਿ ਇਹ ਪੰਜਾਬ ਸਰਕਾਰ ਵੱਲੋਂ ਇਹ ਇੱਕ ਪਲਾਟ ਸੀ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਕੀਤਾ ਗਿਆ, ਔਰ ਲਗਾਤਾਰ ਪੰਜਾਬ ਸਰਕਾਰ ਵੱਲੋਂ ਇਹ ਕੋਸ਼ਿਸ਼ ਹੈ ਇਸ ਮਾਮਲੇ ਦੀ ਜਾਂਚ ਨੂੰ ਰਫਾ ਦਫਾ ਕਰਨ ਦੀ, ਕਿਉਂਕਿ ਜਿਸ ਤਰੀਕੇ ਦੇ ਨਾਲ ਗੋਲੀ ਚੱਲੀ ਹੈ ਉਹ ਤਾਂ ਬ੍ਰੌਡ ਡੇ ਲਾਈਟ ਦੇ ਵਿੱਚ ਚੱਲੀ ਹੈ। ਨੈਸ਼ਨਲ ਮੀਡੀਆ ਨੇ ਕਵਰ ਕੀਤਾ, ਇੰਟਰਨੈਸ਼ਨਲ ਮੀਡੀਆ ਨੇ ਕਵਰ ਕੀਤਾ ਕਿ ਕਿਸ ਤਰੀਕੇ ਉਸ ਨਰਾਇਣ ਸਿੰਘ ਚੌੜਾ ਨੇ ਜਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਤੇ ਪੰਜਾਬ ਪੁਲਿਸ ਦੀ ਐਫ ਆਈ ਆਰ ਕਹਿੰਦੀ ਹੈ ਕਿ ਜੀ ਨਹੀਂ, ਇਹ ਤਾਂ ਗੁੱਥਮ ਗੁੱਥੇ ਦੇ ਵਿੱਚ ਗੋਲੀ ਚੱਲੀ ਹੈ। ਮਤਲਬ ਕਮਾਲ ਦੀ ਗੱਲ ਇਹ ਹੈ ਕਿ ਜਿਹੜੀ ਜਾਨੋਂ ਮਾਰ ਦੇਣ ਦੀ ਨੀਅਤ ਸੀ ਨਰਾਇਣ ਸਿੰਘ ਚੌੜੇ ਦੀ, ਉਹ ਤਾਂ ਖਤਮ ਹੀ ਕਰਤੀ।
ਕਲੇਰ ਮੁਤਾਬਕ ਹਾਈ ਕੋਰਟ ਨੇ ਇਸ ਮਾਮਲੇ 'ਚ ਪੁਲਿਸ ਵੱਲੋਂ ਸੁਖਬੀਰ ਬਾਦਲ ਦੇ ਬਿਆਨ ਦਰਜ ਨਾ ਕਰਨ ਤੇ ਵੀ ਨੋਟਿਸ ਲਿਆ।
ਹਾਲੇ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸਟੇਟਮੈਂਟ ਹੀ ਨਹੀਂ ਰਿਕਾਰਡ ਕੀਤੀ ਗਈ। ਮਤਲਬ ਇਹ ਅੱਜ ਕੋਰਟ ਨੇ ਵੀ ਸਵਾਲ ਕੀਤਾ ਕਿ ਕੈਸੀ ਇਨਵੈਸਟੀਗੇਸ਼ਨ ਹੈ। ਤੁਸੀਂ ਦੇਖਿਆ ਹੋਣਾ ਕਿ ਜਦੋਂ ਨਰਾਇਣ ਚੌੜਾ ਦੀ ਨੀਚੇ ਬੇਲ ਵੀ ਹੁੰਦੀ ਹੈ, ਉਹ ਬੇਲ ਦੇ ਵਿੱਚ ਵੀ ਇਹ ਤੱਥ ਲਿਖਿਆ ਗਿਆ ਕਿ ਅੱਜ ਤੱਕ ਵਿਕਟਮ ਜਿਨ੍ਹਾਂ ਤੇ ਗੋਲੀ ਚੱਲੀ, ਜਿਨ੍ਹਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦੇ ਬਿਆਨ ਤੱਕ ਪੁਲਿਸ ਨੇ ਕਲਮਬੱਧ ਨਹੀਂ ਕੀਤੇ। ਅੱਜ ਹਾਈ ਕੋਰਟ ਨੇ ਵੀ ਇਹ ਸਵਾਲ ਕੀਤਾ, ਨੋਟਿਸ ਇਸ਼ੂ ਕਰਕੇ ਹਾਈ ਕੋਰਟ ਨੇ ਸਵਾਲ ਕੀਤਾ ਕਿ ਤੁਸੀਂ ਵਿਕਟਮ ਦੀ ਸਟੇਟਮੈਂਟ ਹੀ ਨਹੀਂ ਲਿਖੀ, ਜਿਹਦੇ ਤੇ ਸਰਕਾਰ ਨੇ ਕਿਹਾ ਕਿ ਨਹੀਂ ਜੀ, ਅਸੀਂ ਤਾਂ ਬਹੁਤ ਵਾਰੀ ਕੰਟੈਕਟ ਕੀਤਾ। ਪਰ ਜਦੋਂ ਡਾਕੂਮੈਂਟਸ ਦੇਖੇ ਗਏ, ਜਦੋਂ ਚਲਾਨ ਦੇਖਿਆ ਗਿਆ, ਕੋਈ ਐਸਾ ਨੋਟਿਸ ਉਹਦੇ ਵਿੱਚ ਪੁਲਿਸ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਨਹੀਂ ਭੇਜਿਆ ਗਿਆ ਕਿ ਤੁਸੀਂ ਆਪਣੇ ਬਿਆਨ ਕਲਮਬੰਦ ਕਰਾਓ।
ਦੱਸ ਦਈਏ ਕਿ ਚਾਰ ਦਸੰਬਰ ਦੋ ਹਜ਼ਾਰ ਚੌਵੀ ਨੂੰ ਸੁਖਬੀਰ ਸਿੰਘ ਬਾਦਲ ਤੇ ਉਸ ਵੇਲੇ ਹਮਲੇ ਦੀ ਕੋਸ਼ਿਸ਼ ਹੋਈ ਜਦੋਂ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਧਾਰਮਿਕ ਸਜ਼ਾ ਦੇ ਤਹਿਤ ਪਹਿਰੇਦਾਰੀ ਕਰ ਰਹੇ ਸੀ। ਨਰੈਣ ਸਿੰਘ ਚੌੜਾ ਨੇ ਉੱਥੇ ਆ ਕੇ ਸੁਖਬੀਰ ਵੱਲ ਗੋਲੀ ਚਲਾਈ, ਪਰ ਸੁਰੱਖਿਆ ਮੁਲਾਜ਼ਮਾਂ ਦੀ ਮੁਸਤੈਦੀ ਕਰਕੇ ਗੋਲੀ ਕੰਧ ਤੇ ਜਾ ਲੱਗੀ ਤੇ ਮੌਕੇ ਤੇ ਹੀ ਚੌੜਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ ਹੁਣ ਨਰੈਣ ਸਿੰਘ ਚੌੜਾ ਜ਼ਮਾਨਤ ਤੇ ਬਾਹਰ ਹੈ ਤੇ ਹੁਣ ਇਸ ਮਾਮਲੇ 'ਚ ਜਾਂਚ ਨੂੰ ਲੈ ਕੇ ਸੁਖਬੀਰ ਬਾਦਲ ਨੇ ਪਟੀਸ਼ਨ ਦਾਖਲ ਕੀਤੀ ਹੈ, ਜਿਸ ਤੇ ਅਗਲੀ ਸੁਣਵਾਈ ਤੀਹ ਅਪ੍ਰੈਲ ਨੂੰ ਹੋਏਗੀ। ਚੰਡੀਗੜ੍ਹ ਤੋਂ ਉਮੇਸ਼ ਸ਼ਰਮਾ, news18 punjab. ਤੇ ਹੁਣ ਜ਼ਿਕਰ ਜਗਦੀਸ਼ ਟਾਈਟਲਰ ਦਾ। ਜਗਦੀਸ਼ ਟਾਈਟਲਰ ਦੇ ਖਿਲਾਫ ਤਿੰਨ ਸਿੱਖਾਂ ਦੇ ਕਤਲ ਮਾਮਲੇ ਨੂੰ ਲੈ ਕੇ ਦਿੱਲੀ ਦੀ ਰਾਊਜ਼ ਅਵੈਨਿਊ ਕੋਰਟ ਦੇ ਵਿੱਚ ਸੁਣਵਾਈ ਹੋਈ, ਜਿਸ ਵਿੱਚ ਮਨਜੀਤ ਸਿੰਘ ਜੀਕੇ ਨੇ ਆਪਣੇ ਬਿਆਨ ਕਲਮਬੱਧ ਕਰਵਾਏ ਨੇ।
ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਕੇਸ 'ਚ ਕਾਂਗਰਸੀ ਲੀਡਰ ਜਗਦੀਸ਼ ਟਾਈਟਲਰ ਦੇ ਖਿਲਾਫ ਸੁਣਵਾਈ ਹੋਈ। ਦਿੱਲੀ ਦੀ ਰਾਊਜ਼ ਐਵਨਿਊ ਕੋਰਟ 'ਚ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਾਬਕਾ ਪ੍ਰਧਾਨ ਮਨਜੀਤ ਸਿੰਘ ਜੀਕੇ ਪੇਸ਼ ਹੋਏ। ਅਦਾਲਤ 'ਚ ਆਪਣੇ ਬਿਆਨ ਦਰਜ ਕਰਵਾਏ ਤੇ ਟਾਈਟਲਰ ਤੇ ਧਮਕੀਆਂ ਤੇ ਕੇਸ ਦਰਜ ਕਰਾਉਣ ਦਾ ਇਲਜ਼ਾਮ ਲਾ ਕੇ ਦਾਅਵਾ ਕੀਤਾ ਕਿ ਉਸ ਦਾ ਜੇਲ੍ਹ ਜਾਣਾ ਤੈਅ ਹੈ।
अंदर है, इसका जाना तय है मेरे हिसाब से, और ये भी जल्दी अंदर जाएगा। बड़ी धमकियां, बड़े केस हम पे डले। अभी भी टाइटलर का मेरे पे केस है कि तुमने ये गलत और झूठा किया है, ये जो आ, स्टिंग है वो मेरे पे उसने एफ I R कराई हुई है।
ਸੁਣਵਾਈ ਦੌਰਾਨ ਜੀਕੇ ਨੇ ਕੋਰਟ ਨੂੰ ਇੱਕ ਸੀਡੀ ਵੀ ਸੌਂਪੀ, ਜਿਸ 'ਚ ਦਾਅਵਾ ਕੀਤਾ ਜਾ ਰਿਹਾ ਹੈ ਕਿ ਟਾਈਟਲਰ ਨੇ ਸੌ ਦੇ ਕਰੀਬ ਲੋਕਾਂ ਨੂੰ ਮਾਰਨ ਦੀ ਗੱਲ ਆਖੀ ਤੇ ਦਿੱਲੀ ਦਾ ਮੁੱਖ ਮੰਤਰੀ ਬਣਨ ਦਾ ਵੀ ਦਾਅਵਾ ਕੀਤਾ ਸੀ।
की विटनेस थी कोर्ट में कि वो सीडी इनके पास कैसे आई और इन्होंने कैसे वो सीबीआई को भेजी, वो सारी डिटेल आज इन्होंने बताई है, कोर्ट में बताई है। और उसमें साफ ये जगदीश टाइटलर बूस्ट कर रहा है। ये दो हज़ार ग्यारह बारह की सीडी है जब रिकॉर्ड की, जब इसके खिलाफ सीबीआई ने क्लोजर रिपोर्ट फाइल की थी और कोर्ट ने रिजेक्ट कर दी थी। और ये कह रहा है कि मैंने तो सौ को मारा, मेरा कोई नहीं बिगाड़ सकता, मैं तो दिल्ली का मुख्यमंत्री बनने वाला हूं। और ये ऐसी ऐसी बातें जो उस सीडी में क्लेम कर रहा है, तो वो आज इनकी गवाही हुई। और आगे अब जो इनका क्रॉस है, जगदीश टाइटलर के वकील क्रॉस करेंगे इक्कीस अप्रैल को।
ਜ਼ਿਕਰਯੋਗ ਹੈ ਕਿ ਚਾਲੀ ਸਾਲ ਪੁਰਾਣੇ ਇਸ ਮਾਮਲੇ 'ਚ ਟਾਈਟਲਰ ਤੇ ਦਿੱਲੀ 'ਚ ਤਿੰਨ ਸਿੱਖਾਂ ਦੇ ਕਤਲ ਦਾ ਇਲਜ਼ਾਮ ਹੈ। ਹਾਲਾਂਕਿ ਚੌਵੀ ਦਸੰਬਰ ਦੋ ਹਜ਼ਾਰ ਚੌਦਾਂ ਨੂੰ ਸੀਬੀਆਈ ਨੇ ਟਾਈਟਲਰ ਨੂੰ ਕਲੀਨ ਚਿੱਟ ਦਿੰਦੇ ਹੋਏ ਕਲੋਜ਼ਰ ਰਿਪੋਰਟ ਦਾਖਲ ਕਰ ਦਿੱਤੀ ਸੀ, ਜਿਸ ਨੂੰ ਕੋਰਟ ਨੇ ਚਾਰ ਦਸੰਬਰ ਦੋ ਹਜ਼ਾਰ ਪੰਦਰਾਂ ਨੂੰ ਰੱਦ ਕਰਕੇ ਜਾਂਚ ਜਾਰੀ ਰੱਖਣ ਦਾ ਹੁਕਮ ਦਿੱਤਾ ਸੀ, ਜਿਸ ਦੀ ਹੁਣ ਰਾਊਜ਼ ਐਵਨਿਊ ਕੋਰਟ 'ਚ ਲਗਾਤਾਰ ਸੁਣਵਾਈ ਹੋ ਰਹੀ ਹੈ। Bureau report, news eighteen.
ਤੇ ਹੁਣ ਗੱਲ ਰਾਜੇ ਵਰਸਸ ਰਾਣੇ ਦੀ। ਰਾਜਾ ਵਰਸਸ ਰਾਣਾ ਇਸ ਲਈ ਕਿ ਸੁਲਤਾਨਪੁਰ ਲੋਧੀ ਕਪੂਰਥਲਾ ਜਿੱਥੇ ਦੋ ਰੈਲੀਆਂ ਹੋਣ ਜਾ ਰਹੀਆਂ ਨੇ, ਦੋਨੇ ਕਾਂਗਰਸ ਦੇ ਆਗੂ ਕਰ ਰਹੇ ਨੇ। ਇੱਕ ਪਾਸੇ ਰਾਜਾ ਯਾਨੀ ਰਾਜਾ ਵੜਿੰਗ ਨੇ, ਉਹ ਇੱਕ ਰੈਲੀ 'ਚ ਸ਼ਾਮਿਲ ਹੋ ਰਹੇ ਨੇ। ਰਾਜਾ ਵੜਿੰਗ ਦਾ ਜ਼ਿਕਰ ਅਸੀਂ ਇਸ ਲਈ ਕਰ ਰਹੇ ਹਾਂ, ਉਹ ਰੈਲੀ ਨਹੀਂ ਕਰ ਰਹੇ ਪਰ ਉਸ ਰੈਲੀ 'ਚ ਸ਼ਾਮਿਲ ਹੋ ਰਹੇ ਨੇ। ਔਰ ਦੂਸਰੇ ਪਾਸੇ ਇੱਕ ਹੋਰ ਰੈਲੀ ਰਾਣੇ ਵੱਲੋਂ ਕੀਤੀ ਜਾ ਰਹੀ ਹੈ, ਰਾਣਾ ਯਾਨੀ ਰਾਣਾ ਗੁਰਜੀਤ ਸਿੰਘ। ਸੁਲਤਾਨਪੁਰ ਲੋਧੀ ਦੇ ਵਿੱਚ ਕਾਂਗਰਸ ਦੀ ਇਹ ਟਸਲ ਖੁੱਲ੍ਹ ਕੇ ਸਾਹਮਣੇ ਆਈ ਹੈ। ਹਾਲਾਂਕਿ ਪਹਿਲਾਂ ਵੀ ਰਾਣਾ ਗੁਰਜੀਤ ਅਕਸਰ ਜ਼ਿਕਰ ਕਰਦੇ ਰਹੇ ਨੇ ਔਰ ਜਿਸ ਵੇਲੇ ਨਵਤੇਜ ਚੀਮਾ ਸੁਲਤਾਨਪੁਰ ਲੋਧੀ ਤੋਂ ਕਾਂਗਰਸ ਪਾਰਟੀ ਦੀ ਟਿਕਟ ਤੇ ਖੜੇ ਹੋਏ ਸੀ, ਉਸ ਵੇਲੇ ਰਾਣਾ ਗੁਰਜੀਤ ਨੇ ਆਪਣੇ ਬੇਟੇ ਰਾਣਾ ਇੰਦਰ ਪ੍ਰਤਾਪ ਸਿੰਘ ਨੂੰ ਆਜ਼ਾਦ ਤੌਰ ਤੇ ਲੜਵਾ ਕੇ ਇਹ ਚੋਣ ਜਿੱਤੀ ਸੀ। ਹੁਣ ਇੱਥੇ ਦੋ ਰੈਲੀਆਂ ਹੋਣ ਜਾ ਰਹੀਆਂ ਨੇ। ਇੱਕ ਰੈਲੀ ਰਾਣਾ ਗੁਰਜੀਤ ਕਰਵਾ ਰਹੇ ਨੇ, ਦੂਸਰੀ ਰੈਲੀ ਨਵਤੇਜ ਚੀਮਾ ਕਰਵਾ ਰਹੇ ਨੇ, ਜਿਹੜੇ ਕਾਂਗਰਸ ਦੇ ਸਾਬਕਾ ਵਿਧਾਇਕ ਨੇ। ਨਵਤੇਜ ਚੀਮਾ ਦੀ ਰੈਲੀ ਦੇ ਵਿੱਚ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਦੀਆਂ ਫੋਟੋਆਂ ਲੱਗੀਆਂ ਨੇ, ਯਾਨੀ ਇਹ ਦਾਅਵਾ ਕੀਤਾ ਗਿਆ ਕਿ ਉਹ ਇਸ ਰੈਲੀ ਦੇ ਵਿੱਚ ਪਹੁੰਚਣਗੇ। ਰਾਣਾ ਇੰਦਰ ਪ੍ਰਤਾਪ ਤੇ ਰਾਣਾ ਗੁਰਜੀਤ ਸਿੰਘ ਦੀ ਇੱਕ ਵੱਖਰੀ ਰੈਲੀ ਹੋ ਰਹੀ ਹੈ ਔਰ ਦੋਨਾਂ ਰੈਲੀਆਂ ਦੇ ਫਲੈਕਸ ਬੋਰਡ ਜਿਹੜੇ ਵੱਖ-ਵੱਖ ਲੱਗੇ ਨੇ ਸੁਲਤਾਨਪੁਰ ਲੋਧੀ ਦੇ ਵਿੱਚ, ਉਹ ਕਾਫੀ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਵੈਸੇ ਤੇ ਕਾਂਗਰਸ ਪਾਰਟੀ ਦੇ ਵਿੱਚ ਇਹ ਚੀਜ਼ਾਂ ਅਕਸਰ ਦਿਖਾਈ ਦਿੰਦੀਆਂ ਨੇ, ਆਪਸੀ ਟਸਲ, ਆਪਸੀ ਖਿੱਚੋਤਾਨ ਜਾਂ ਕਹੀਏ ਅਨੁਸ਼ਾਸਨਹੀਣਤਾ, ਇਨਡਿਸਪਲਿਨ, ਇਹ ਕਾਂਗਰਸ ਪਾਰਟੀ ਦੇ ਵਿੱਚ ਬਹੁਤ ਜ਼ਿਆਦਾ ਨਜ਼ਰ ਆਉਂਦਾ ਹੈ ਅਕਸਰ ਗਾਹੇ ਬਗਾਹੇ। ਪਰ ਇੱਥੇ ਇਹ ਪੋਸਟਰ ਵਾਰ ਦੇ ਰੂਪ ਦੇ ਵਿੱਚ, ਫਲੈਕਸ ਬੋਰਡ ਦੀ ਵਾਰ ਦੇ ਰੂਪ ਦੇ ਵਿੱਚ ਖੁੱਲ੍ਹ ਕੇ ਸਾਹਮਣੇ ਆ ਰਿਹਾ ਹੈ। ਦੋ ਪੋਸਟਰ ਅਸੀਂ ਦਿਖਾ ਰਹੇ ਹਾਂ। ਇੱਕ ਪੋਸਟਰ ਤੇ ਸਿਰਫ ਦੋ ਤਸਵੀਰਾਂ ਨੇ, ਇੱਕ ਰਾਣਾ ਗੁਰਜੀਤ ਸਿੰਘ ਦੀ ਔਰ ਦੂਸਰੀ ਉਹਨਾਂ ਦੇ ਬੇਟੇ ਰਾਣਾ ਇੰਦਰ ਪ੍ਰਤਾਪ ਸਿੰਘ ਦੀ। ਦੂਸਰਾ ਪੋਸਟਰ ਹੈ, ਉਸ ਪੋਸਟਰ ਦੇ ਵਿੱਚ ਤਿੰਨ ਤਸਵੀਰਾਂ ਨੇ, ਉੱਪਰ ਥੱਲੇ ਕਈ ਹੋਰ ਆਗੂਆਂ ਦੇ ਨੇ, ਪਰ ਇੱਕ ਕੋਨੇ ਤੇ ਨਵਤੇਜ ਚੀਮਾ ਜਿਹੜੇ ਕਾਂਗਰਸ ਦੇ ਸਾਬਕਾ ਵਿਧਾਇਕ ਨੇ ਔਰ ਦੂਸਰੇ ਕੋਨੇ ਤੇ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਦੀ ਤਸਵੀਰ।
ਦੇਖੋ, ਵਰਕਰਾਂ ਦੇ ਨਾਲ ਪੂਰਾ ਰਾਬਤਾ ਜਿਹੜਾ ਹੈਗਾ ਸਾਰਿਆਂ ਨਾਲ, ਔਰ ਵਰਕਰ ਉਦੋਂ ਤੁਹਾਨੂੰ ਪਤਾ ਲੱਗ ਹੀ ਜਾਣਾ, ਵਰਕਰ ਜਿਹੜੇ ਆ ਵੱਧ ਤੋਂ ਵੱਧ ਸ਼ਮੂਲੀਅਤ ਕਰਨਗੇ ਅਹ, ਜਿਹੜਾ ਅਹ, ਪਾਰਟੀ ਦੀ ਇਸ ਪ੍ਰੋਗਰਾਮ ਦੇ ਵਿੱਚ। ਤੇ ਵਰਕਰ ਜਿਹੜੇ ਕਾਂਗਰਸ ਪਾਰਟੀ ਦਾ ਜਿਹੜਾ ਇਹ ਗੜ੍ਹ ਬਣਾਤਾ ਸੀਗਾ, ਤੇ ਚਲੋ ਹਾਰਨ ਜਿੱਤਣ ਬਣਿਆ ਆ, ਕੋਈ ਇਹੋ ਜਿਹੀ ਗੱਲ ਨਹੀਂ। ਜੇ ਦਸ ਸਾਲ ਲਗਾਤਾਰ ਅਹ, ਮੈਨੂੰ ਲੋਕਾਂ ਨੇ ਜਿਤਾਇਆ ਤੇ ਫਿਰ ਕੀ ਗੱਲ ਆ, ਜੇ ਅਹ, ਵੱਡੇ ਵੱਡੇ ਹਾਰ ਗਿਆ ਉੱਥੇ ਹਾਰਨ ਦਾ ਤੇ ਕੋਈ ਨਹੀਂ, ਗਾਂਹ ਫਿਰ ਲੜਾਈ ਜਿਹੜੀ ਆ ਉਹ ਪਾਰਟੀ ਵੱਲੋਂ ਲੜਾਂਗੇ ਤੇ ਜਿੱਤਾਂਗੇ।
ਤਾਂ ਸੁਲਤਾਨਪੁਰ ਲੋਧੀ ਦੀਆਂ ਇਹ ਤਸਵੀਰਾਂ ਨੇ। ਨਵਤਾ ਨਵਤੇਜ ਚੀਮਾ ਕਹਿ ਰਹੇ ਨੇ ਕਿ ਅਸੀਂ ਡਟ ਕੇ ਖੜੇ ਹਾਂ, ਪਾਰਟੀ ਵੱਲੋਂ ਲੜਾਈ ਲੜਾਂਗੇ ਤੇ ਜਿੱਤਾਂਗੇ। ਪਰ ਦੂਸਰੇ ਪਾਸੇ ਜਿਹੜੇ ਮੌਜੂਦਾ ਵਿਧਾਇਕ ਨੇ ਉਹ ਰਾਣਾ ਗੁਰਜੀਤ ਸਿੰਘ ਦੇ ਬੇਟੇ ਨੇ, ਜਿਹੜੇ ਆਜ਼ਾਦ ਤੌਰ ਤੇ ਜਿੱਤੇ ਨੇ। ਯਾਨੀ ਟਿਕਟ ਤੇ ਕਿਸੇ ਇੱਕ ਨੂੰ ਮਿਲਣੀ ਹੈ, ਪਰ ਸ਼ਕਤੀ ਪ੍ਰਦਰਸ਼ਨ ਜਿਹੜਾ ਹੈ ਉਹ ਆਪੋ ਆਪਣਾ ਦਿਖਾਇਆ ਜਾ ਰਿਹਾ ਹੈ। ਇਹਨਾਂ ਰੈਲੀਆਂ ਨੂੰ ਇੱਕ ਸ਼ਕਤੀ ਪ੍ਰਦਰਸ਼ਨ ਦੇ ਤੌਰ ਤੇ ਅਕਸਰ ਦੇਖਿਆ ਜਾਂਦਾ ਹੈ, ਜਦੋਂ ਖਾਸ ਕਰਕੇ ਦੋ ਆਗੂਆਂ ਦੀ ਆਪਸ ਦੇ ਵਿੱਚ ਟਸਲ ਹੋਵੇ। ਔਰ ਰਾਣਾ ਗੁਰਜੀਤ ਅਕਸਰ ਐਸੇ ਮੁੱਦੇ ਤੇ ਖੁੱਲ੍ਹ ਕੇ ਬੋਲਦੇ ਨੇ। ਪਿਛਲੇ ਦਿਨੀ ਉਹਨਾਂ ਨੇ news18 ਦੇ ਸ਼ੋਅ ਦੇ ਵਿੱਚ ਰਾਜਾ ਵੜਿੰਗ ਬਾਰੇ ਵੀ ਕੁਝ ਟਿੱਪਣੀਆਂ ਕੀਤੀਆਂ ਸੀ ਤੇ ਨਵਤੇਜ ਚੀਮਾ ਬਾਰੇ ਤੇ ਅਕਸਰ ਉਹ ਟਿੱਪਣੀਆਂ ਕਰਦੇ ਰਹਿੰਦੇ ਨੇ। ਹੁਣ ਦੇਖਣਾ ਹੋਏਗਾ ਕਿ ਕਿਹੜੀ ਧਿਰ ਇਹਨਾਂ ਰੈਲੀਆਂ ਦੇ ਵਿੱਚ ਭਾਰੂ ਰਹਿੰਦੀ ਹੈ। ਤੇ ਉਧਰ ਰਾਣਾ ਗੁਰਜੀਤ ਨੂੰ ਈਡੀ ਨੇ ਇੱਕ ਵੱਡਾ ਝਟਕਾ ਦਿੱਤਾ ਹੈ। ਈਡੀ ਨੇ ਰਾਣਾ ਗੁਰਜੀਤ ਤੇ ਉਹਨਾਂ ਦੇ ਬੇਟੇ ਦੀ ਪ੍ਰਾਪਰਟੀ ਅਟੈਚ ਕੀਤੀ ਹੈ। ਰਾਣਾ ਸ਼ੂਗਰ ਲਿਮਟਿਡ ਦੀ ਕੁੱਲ ਬਾਈ ਕਰੋੜ ਦੀ ਪ੍ਰਾਪਰਟੀ ਅਟੈਚ ਕੀਤੀ ਗਈ ਹੈ। ਰਾਣਾ ਗੁਰਜੀਤ ਤੇ ਉਹਨਾਂ ਦੇ ਬੇਟੇ ਇਸ ਕੰਪਨੀ ਦੇ ਮਾਲਕ ਨੇ। ਰਾਣਾ ਸ਼ੂਗਰ ਲਿਮਟਿਡ ਦੇ ਵਿੱਚ ਰਾਣਾ ਗੁਰਜੀਤ, ਉਹਨਾਂ ਦੇ ਬੇਟੇ ਤੇ ਪਰਿਵਾਰਕ ਮੈਂਬਰਾਂ ਦੀ ਹਿੱਸੇਦਾਰੀ ਹੈ। ਫੇਮਾ ਐਕਟ ਯਾਨੀ ਫੋਰਨ ਐਕਸਚੇਂਜ ਮੈਨੇਜਮੈਂਟ ਐਕਟ ਉੱਨੀ ਸੌ ਨੜਿੰਨਵੇਂ ਦੇ ਤਹਿਤ ਇਹ ਪੂਰੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ। ਕੰਪਨੀ ਤੇ ਭਾਰਤ ਦੇ ਬਾਹਰ ਵਿਦੇਸ਼ੀ ਮੁਦਰਾ ਰੱਖਣ ਦੇ ਇਲਜ਼ਾਮ ਨੇ। ਭਾਰਤ ਤੋਂ ਬਾਹਰ ਬਾਈ ਕਰੋੜ ਰੁਪਏ ਦੀ ਆਮਦਨ ਰੱਖਣ ਦੇ ਇਲਜ਼ਾਮ ਨੇ ਰਾਣਾ ਗੁਰਜੀਤ ਤੇ ਉਹਨਾਂ ਦੇ ਬੇਟੇ ਤੇ, ਔਰ ਇਸੇ ਕਰਕੇ ਉਹਨਾਂ ਦੇ ਖਿਲਾਫ ਇਹ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ। ਤੇ ਖਬਰ ਅਜਨਾਲਾ ਤੋਂ ਹੈ, ਜਿੱਥੇ ਇੱਕ ਡਾਕਟਰ ਨੂੰ ਰੰਗਦਾਰੀ ਦੇ ਲਈ ਧਮਕੀ ਮਿਲੀ ਤੇ ਉਸ ਡਾਕਟਰ ਨੂੰ ਮਿਲਣ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਉਹਨਾਂ ਦੇ ਕੋਲ ਪਹੁੰਚੇ ਨੇ ਔਰ ਐਸਐਸਪੀ ਨੂੰ ਹੁਕਮ ਦਿੱਤੇ ਨੇ ਕਿ ਤੁਰੰਤ ਇਸ ਮਸਲੇ ਦਾ ਹੱਲ ਕੀਤਾ ਜਾਵੇ, ਤੁਰੰਤ ਇਹ ਮਾਮਲਾ ਜਿਹੜਾ ਵੀ ਇਸ ਦੇ ਵਿੱਚ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਪੁਲਿਸ ਕਸਟਡੀ ਦੇ ਵਿੱਚ ਲਿਆ ਜਾਵੇ, ਡਾਕਟਰ ਦੀ ਸੁਰੱਖਿਆ ਯਕੀਨੀ ਬਣਾਉਣ ਦੇ ਆਦੇਸ਼ ਦਿੱਤੇ ਜਾਣ। ਡਾਕਟਰ ਰਾਜਵੀਰ ਸਿੰਘ ਨੇ ਜਿਨ੍ਹਾਂ ਨੂੰ ਇਹ ਧਮਕੀ ਮਿਲੀ ਸੀ, ਕੁਲਦੀਪ ਧਾਲੀਵਾਲ ਨੇ ਕਿਹਾ ਕਿ ਪੰਜਾਬ ਸਰਕਾਰ ਡਾਕਟਰ ਰਾਜਵੀਰ ਦੇ ਨਾਲ ਖੜੀ ਹੈ, ਅਸੀਂ ਪੰਜਾਬ 'ਚ ਗੈਂਗਸਟਰਵਾਦ ਨੂੰ ਖਤਮ ਕਰਨ ਦੇ ਲਈ ਜੁਟੇ ਹੋਏ ਹਾਂ। ਪਿਛਲੇ ਦਿਨੀ ਡਾਕਟਰ ਰਾਜਵੀਰ ਨੂੰ ਧਮਕੀ ਭਰੀ ਕਾਲ ਆਈ ਸੀ ਔਰ ਕਾਲ ਕਰਕੇ ਰੰਗਦਾਰੀ ਮੰਗੀ ਗਈ ਸੀ। ਦਰਅਸਲ ਕੱਲ ਬਿਕਰਮ ਮਜੀਠੀਆ ਵੱਲੋਂ ਇਸ ਮਾਮਲੇ ਦਾ ਜ਼ਿਕਰ ਕੀਤਾ ਗਿਆ ਸੀ। ਉਹਨਾਂ ਕਿਹਾ ਸੀ ਕਿ ਉਹਨਾਂ ਦੇ ਨਾਲ ਖੜੇ ਸਾਥੀ ਨੂੰ ਧਮਕੀ ਭਰੇ ਕਾਲ ਆ ਰਹੇ ਨੇ ਤੇ ਉਹਨਾਂ ਦੀ ਵੀ ਰੈਕੀ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਅੱਜ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਡਾਕਟਰ ਰਾਜਵੀਰ ਨੂੰ ਮਿਲਣ ਪਹੁੰਚੇ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਐਸਐਸਪੀ ਸਾਹਿਬ, ਮੈਂ ਡਾਕਟਰ ਰਾਜਵੀਰ ਸਿੰਘ ਹੋਣਾਂ ਦੇ ਕੋਲ ਆ ਨਵੇਂ ਪਿੰਡ।
Sir sir.
ਅੱਛਾ, ਮੈਨੂੰ ਇਹਨਾਂ ਨੇ ਸਾਰੀ ਗੱਲ ਦੱਸੀ ਆ। ਆਪਾਂ ਚਲੋ ਪਰਚਾ ਦਰਜ ਕਰਤਾ।
Sir sir.
ਆਪਾਂ ਜਿੱਦਾਂ ਦੇ ਹਾਲਾਤ ਦੱਸਦਾ, ਮੁੰਡੇ ਦਿਨੇ ਵੀ ਇੱਥੇ ਦੇ ਹਸਪਤਾਲ ਦੇ ਲਾਗੇ ਕਿਤੇ ਫਿਰ ਕੇ ਗਏ ਆ।
ਸਰ।
ਤੇ ਆਪਾਂ ਇਹਨੂੰ ਇੱਕ ਦੀ ਥਾਂ ਤੇ ਦੋ ਮੁੰਡੇ ਗਨਮੈਨ ਦੇ ਦਈਏ।
ਇੱਕ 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 ਮੁੰਡਾ ਹੋਰ ਇਹਨੂੰ ਗਨਮੈਨ ਦੇ ਦਿਓ।
ਬਿਲਕੁਲ ਠੀਕ ਹੈ ਸਰ, ਜਦੋਂ ਹੁਕਮ ਸਰ।
ਹੈਗੇ ਆ ਤੁਹਾਡੇ ਕੋਲ?
ਹਾਂਜੀ ਸਰ, ਹਾਂਜੀ ਸਰ।
ਜੇ ਨਹੀਂ ਹੈਗੇ ਤਾਂ ਮੈਂ ਆਪਣੇ ਦੋ ਗਨਮੈਨ ਦੇ ਦਿੰਦਾ।
ਨਹੀਂ ਸਰ, ਨਹੀਂ ਸਰ, ਪਹੁੰਚ ਜਾਏਗਾ ਸਰ, ਅੱਧੇ ਘੰਟੇ ਪਹੁੰਚ ਜਾਏਗਾ।
ਹਾਂ, ਦੇਖ ਲਓ, ਮੈਂ ਕਿਹਾ ਜੇ ਤੁਹਾਨੂੰ ਕੋਈ ਹਾਂ ਕਮੀ ਆ ਫੋਰਸ ਦੀ, ਕੋਈ ਗੱਲ ਹੈ, ਤੇ ਮੈਂ ਆਪਣੇ ਦੋ ਗਨਮੈਨ ਦੇ ਦਿੰਦਾ।
ਅੱਧੇ ਘੰਟੇ ਦੇ ਅੰਦਰ ਪਹੁੰਚ ਜਾਊਗਾ।
ਮੇਰੇ ਹੀ ਨਾਲੇ ਹਲਕੇ ਜਿੱਦਾਂ ਦਾ ਕਿਸੇ ਬੰਦੇ ਦਾ ਹੋਣਾ ਨਹੀਂ ਚਾਹੀਦਾ।
ਨਹੀਂ, ਬਿਲਕੁਲ ਨਹੀਂ ਹੋਊਗਾ ਸਰ, ਅੱਧੇ ਘੰਟੇ 'ਚ ਇਹਨਾਂ ਕੋਲ ਪਹੁੰਚ ਜਾਏਗਾ ਸਰ।
ਹਾਂ, ਅੱਧੇ ਘੰਟੇ 'ਚ ਦੂਜਾ ਮੁੰਡਾ ਵੀ ਵਧੀਆ ਮੁੰਡਾ ਜਿਹੜਾ ਉਹ ਉਹ ਸਰ ਭੇਜ ਦਿਓ।
ਬਿਲਕੁਲ ਵਧੀਆ ਹੋਊਗਾ।
ਸਮਝਦੇ ਕਿ ਦੀ ਗੱਲ?
ਯੰਗ ਮੁੰਡਾ ਹੋਊਗਾ ਸਰ, ਯੰਗ ਮੁੰਡਾ।
ਹਾਂ, ਜੰਗ ਮੁੰਡਾ, ਚੰਗਾ ਮੁੰਡਾ, ਫੁਰਤੀਲਾ ਜਿਹੜਾ, ਕਿਉਂਕਿ ਬੰਦੇ ਦਿਨੇ ਵੀ ਇੱਥੇ ਫਿਰ ਕੇ ਗਏ ਆ। ਡਿਪਟੀ ਸਾਹਿਬ ਮੇਰੇ ਨਾਲ ਆ, ਦਿਨੇ ਵੀ ਆਪਾਂ ਭਾਜੀ ਇੱਥੋਂ ਕਰਕੇ ਇੱਕ ਅੱਧੇ ਦਿਨ ਦੇ ਵਿੱਚ ਇਹ ਕੇਸ ਜਿਹੜਾ ਨਾ ਖਤਮ ਕਰਦਾ।
ਬਿਲਕੁਲ ਬਿਲਕੁਲ ਠੀਕ ਹੈ ਸਰ, ਹੋ ਜਾਏਗਾ ਸਰ।
ਤੇ ਖਬਰ ਫਿਰੋਜ਼ਪੁਰ ਤੋਂ ਹੈ। ਫਿਰੋਜ਼ਪੁਰ ਦੇ ਵਿੱਚ ਕਿਸਾਨਾਂ ਦੀ ਕਾਨਫਰੰਸ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਸ਼ਾਮਿਲ ਹੋਏ ਨੇ। ਬੀਕੇਯੂ ਏਕਤਾ ਸਿੱਧੂਪੁਰ ਦੀ ਇਹ ਕਾਨਫਰੰਸ ਸੀ ਜਿਸ ਦੇ ਵਿੱਚ ਡੱਲੇਵਾਲ ਪਹੁੰਚੇ। ਸਟ੍ਰੈਚਰ ਰਾਹੀਂ ਉਹਨਾਂ ਨੂੰ ਸਟੇਜ ਤੇ ਲਿਆਂਦਾ ਗਿਆ ਔਰ ਆਪਣੇ ਸੰਬੋਧਨ ਦੇ ਵਿੱਚ ਡੱਲੇਵਾਲ ਨੇ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧੇ। ਡੱਲੇਵਾਲ ਨੇ ਕਿਹਾ ਕਿ ਸਰਕਾਰ ਨੇ ਸਾਨੂੰ ਧੋਖਾ ਦਿੱਤਾ ਹੈ, ਪਰ ਅਸੀਂ ਕਿਸਾਨਾਂ ਦੀ ਲੜਾਈ ਲਗਾਤਾਰ ਜਾਰੀ ਰੱਖਾਂਗੇ। ਤਾਂ ਜਗਜੀਤ ਸਿੰਘ ਡੱਲੇਵਾਲ ਨੂੰ ਇਸ ਕਾਨਫਰੰਸ ਦੇ ਵਿੱਚ ਸਟ੍ਰੈਚਰ ਤੇ ਲਿਆਂਦਾ ਗਿਆ ਸੀ ਕਿਉਂਕਿ ਉਹ ਭੁੱਖ ਹੜਤਾਲ ਤੇ ਚੱਲ ਰਹੇ ਨੇ ਔਰ ਭੁੱਖ ਹੜਤਾਲ ਦੇ ਚੱਲਦੇ ਉਹਨਾਂ ਦੀ ਸਿਹਤ ਢਿੱਲੀ ਹੈ, ਪਰ ਫਿਰ ਵੀ ਉਹ ਕਿਸਾਨਾਂ ਦੀਆਂ ਰੈਲੀਆਂ ਜਾਂ ਮਹਾਪੰਚਾਇਤ ਦੇ ਵਿੱਚ ਪਹੁੰਚਦੇ ਨੇ ਤੇ ਆਪਣੀ ਗੱਲ ਰੱਖਦੇ ਨੇ।
ਤੱਕ ਕਦੇ ਇਹ ਨਹੀਂ ਹੋਇਆ ਕਿ ਇੱਕ ਪਾਸੇ ਮੀਟਿੰਗਾਂ ਦਾ ਦੌਰ ਚੱਲਦਾ ਹੋਵੇ ਤੇ ਦੂਜੇ ਪਾਸੇ ਮੋਰਚਾ ਤੇ ਹਮਲਾ ਹੋਵੇ। ਇਹ ਇੱਕ ਤਰ੍ਹਾਂ ਨਾਲ ਸਰਕਾਰ ਨੇ ਵਿਸ਼ਵਾਸਘਾਤ ਕੀਤਾ ਹੈ। ਲੇਕਿਨ ਠੀਕ ਹੈ, ਵਿਸ਼ਵਾਸਘਾਤ ਕਰਕੇ ਮੋਰਚੇ ਖੇਡ ਸਕਦੀਆਂ ਸਰਕਾਰਾਂ, ਲੇਕਿਨ ਲੜਨ ਵਾਲੇ ਲੋਕਾਂ ਦਾ ਜਿਹੜਾ ਹੱਕਾਂ ਦੀ ਲੜਾਈ ਲੜਨ ਵਾਲੇ ਲੋਕਾਂ ਦਾ ਜਿਹੜਾ ਲੜਨ ਦਾ ਮਾਦਾ ਹੈ, ਉਹ ਖਤਮ ਕਦੇ ਨਹੀਂ ਕੀਤਾ ਜਾ ਸਕਦਾ। ਇਹ ਸਾਡਾ ਇਤਿਹਾਸ ਗਵਾਹ ਹੈ। ਸੋ ਇਹ ਜਿਹੜੀ ਦੇ ਕਿਸਾਨਾਂ ਦੀ ਦੂਸਰੀ ਆਰਥਿਕ ਆਜ਼ਾਦੀ ਦੀ ਲੜਾਈ ਹੈ, ਇਹ ਉਨੀ ਦੇਰ ਤੱਕ ਜਾਰੀ ਰਹੇਗੀ ਜਿੰਨੀ ਦੇਰ ਤੱਕ ਕਿਸਾਨ ਆਜ਼ਾਦ।